ਹੁਣ ਤੱਕ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਇਕੱਤੀ ਦਸੰਬਰ ਤੋਂ ਪਹਿਲਾਂ ਕਰ ਲਵੋ ਇਹ ਕੰਮ, ਨਹੀਂ ਤਾਂ ਬੈਂਕ ਕੰਮ ਤੁਹਾਡੇ ਰੁਕ ਜਾਣਗੇ। ਕੀ ਹੈ ਪੂਰੀ ਖਬਰ, ਆਓ ਜਾਣਦੇ ਹਾਂ। ਆਧਾਰ ਨਾਲ ਪੈਨ ਕਾਰਡ ਨਾ ਜੋੜਿਆ ਤਾਂ ਬੈਂਕ ਦਾ ਕੰਮ ਜਿਹੜਾ ਉਹ ਰੁਕ ਜਾਵੇਗਾ। ਇਕੱਤੀ ਦਸੰਬਰ ਤੋਂ ਪਹਿਲਾਂ ਆਧਾਰ ਕਾਰਡ ਨਾਲ ਪੈਨ ਕਾਰਡ ਲਿੰਕ ਕਰਵਾਉਣਾ ਬਹੁਤ ਜ਼ਰੂਰੀ ਹੈ। ਜੇ ਕੰਮ ਨਾ ਕੀਤਾ ਗਿਆ ਤਾਂ ਬੈਂਕਿੰਗ ਸੇਵਾਵਾਂ ਪ੍ਰਭਾਵਿਤ ਹੋ ਜਾਣਗੀਆਂ। ਇਕੱਤੀ ਦਸੰਬਰ ਤੋਂ ਪਹਿਲਾਂ ਇੱਕ ਜ਼ਰੂਰੀ ਕੰਮ ਨਿਪਟਾਉਣਾ ਲਾਜ਼ਮੀ ਹੈ। ਜੇ ਤੁਹਾਡਾ ਪੈਨ ਕਾਰਡ ਆਧਾਰ ਕਾਰਡ ਨਾਲ ਲਿੰਕ ਨਹੀਂ ਹੈ ਤਾਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸਰਕਾਰੀ ਨਿਯਮਾਂ ਅਨੁਸਾਰ ਆਧਾਰ ਪੈਨ ਲਿੰਕ ਨਾ ਹੋਣ ਦੀ ਸੂਰਤ ਦੇ ਵਿੱਚ ਬੈਂਕ ਟ੍ਰਾਂਜੈਕਸ਼ਨ, ਕੇ ਵਾਈ ਸੀ, ਸਰਕਾਰੀ ਸਕੀਮਾਂ ਦਾ ਲਾਭ ਤੇ ਹੋਰ ਵਿੱਤੀ ਕੰਮ ਪ੍ਰਭਾਵਿਤ ਹੋ ਸਕਦੇ ਨੇ। ਕੁਝ ਮਾਮਲਿਆਂ ਦੇ ਵਿੱਚ ਬੈਂਕ ਖਾਤੇ ਨਾਲ ਜੁੜੀਆਂ ਸੇਵਾਵਾਂ ਵੀ ਅਸਥਾਈ ਤੌਰ ਤੇ ਰੋਕੀਆਂ ਜਾ ਸਕਦੀਆਂ ਨੇ। ਇਸ ਲਈ ਲੋਕਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਪੈਨ ਕਾਰਡ ਆਧਾਰ ਕਾਰਡ ਨਾਲ ਲਿੰਕ ਜ਼ਰੂਰ ਕਰਵਾ ਲਓ। ਸੋ ਜੇਕਰ ਤੁਹਾਡਾ ਪੈਨ ਕਾਰਡ ਆਧਾਰ ਕਾਰਡ ਨਾਲ ਲਿੰਕ ਨਹੀਂ ਹੁੰਦਾ ਇਕੱਤੀ ਦਸੰਬਰ ਤੱਕ, ਤਾਂ ਤੁਹਾਡਾ ਪੈਨ ਕਾਰਡ ਜਿਹੜਾ ਖਤਮ ਕੀਤਾ ਜਾ ਸਕਦਾ ਹੈ, ਇਨਐਕਟਿਵ ਕੀਤਾ ਜਾ ਸਕਦਾ ਹੈ। ਜੇ ਆਧਾਰ ਨਾਲ ਪੈਨ ਕਾਰਡ ਲਿੰਕ ਨਹੀਂ ਤਾਂ ਪੈਨ ਕਾਰਡ ਨੂੰ ਜਿਹੜਾ ਇਨਐਕਟਿਵ ਕੀਤਾ ਜਾਏਗਾ। ਨੰਬਰ ਦੋ ਤੇ ਬੈਂਕ ਦੇ ਕੰਮਾਂ ਦੇ ਵਿੱਚ ਰੁਕਾਵਟਾਂ ਆਉਣਗੀਆਂ। ਵੱਡੀ ਰਕਮ ਜਮ੍ਹਾਂ ਕਰਾਉਣਾ, ਕਢਾਉਣਾ ਔਖਾ ਹੋਏਗਾ। ਕੇ ਵਾਈ ਸੀ ਅਪਡੇਟ ਰੁਕ ਸਕਦੀ ਹੈ। ਨਵੇਂ ਬੈਂਕ ਅਕਾਊਂਟ ਖੋਲ੍ਹਣ ਦੇ ਵਿੱਚ ਵੀ ਤੁਹਾਨੂੰ ਸਮੱਸਿਆ ਆਏਗੀ। ਨੰਬਰ ਤਿੰਨ ਤੇ ਜਿਹੜਾ ਅਸਰ ਪਏਗਾ, ਇਨਕਮ ਟੈਕਸ ਰਿਟਰਨ ਤੇ ਪਏਗਾ। ਤੁਹਾਡੀ I T R file ਕਰਨਾ ਮੁਸ਼ਕਲ ਹੋ ਜਾਏਗਾ, ਟੈਕਸ ਰਿਫੰਡ ਰੁਕ ਸਕਦਾ ਹੈ। ਨੰਬਰ ਚਾਰ ਤੇ ਟੀ ਡੀ ਐਸ ਜ਼ਿਆਦਾ ਕਟੇਗਾ। ਵਿਆਜ, ਤਨਖਾਹ ਜਾਂ ਹੋਰ ਆਮਦਨ ਤੇ ਜ਼ਿਆਦਾ ਟੀ ਡੀ ਐਸ ਜਿਹੜਾ ਕੱਟਿਆ ਜਾਵੇਗਾ। ਸਰਕਾਰੀ ਸਕੀਮਾਂ ਦਾ ਲਾਭ ਵੀ ਰੁਕੇਗਾ ਜੇਕਰ ਤੁਹਾਡਾ ਪੈਨ ਕਾਰਡ ਆਧਾਰ ਕਾਰਡ ਨਾਲ ਲਿੰਕ ਨਹੀਂ ਹੋਏਗਾ। ਸਬਸਿਡੀ ਦਾ ਕੰਮ ਤੁਹਾਡਾ ਰੁਕੇਗਾ। D B T, direct benefit transfer ਤੁਸੀਂ ਨਹੀਂ ਲੈ ਸਕੋਗੇ। ਪੈਨਸ਼ਨ, ਸਕਾਲਰਸ਼ਿਪ, ਪੀ ਐਮ ਕਿਸਾਨ ਵਰਗੀਆਂ ਯੋਜਨਾਵਾਂ ਦੇ ਵਿੱਚ ਦਿੱਕਤ ਆਵੇਗੀ। ਮਿਊਚੁਅਲ ਫੰਡ, ਸ਼ੇਅਰ ਮਾਰਕੀਟ ਦੇ ਵਿੱਚ ਵੀ ਦਿੱਕਤ ਆਏਗੀ। ਨਵੀਂ ਇਨਵੈਸਟਮੈਂਟ ਨਹੀਂ ਹੋਏਗੀ। ਡਿਮਾਂਡ ਡੀਮਤ ਅਕਾਊਂਟ ਖੋਲ੍ਹਣ ਦੇ ਵਿੱਚ ਰੁਕਾਵਟ ਆਏਗੀ। ਟ੍ਰੇਡਿੰਗ 'ਤੇ ਅਸਰ ਪਏਗਾ। ਲੋਨ ਤੇ ਕ੍ਰੈਡਿਟ ਕਾਰਡ ਲੈਣਾ ਵੀ ਔਖਾ ਹੋ ਜਾਵੇਗਾ। Bank loan, personal loan, home loan, credit card approval ਰੁਕ ਸਕਦੀ ਹੈ। ਜ਼ਰੂਰੀ ਸੂਚਨਾ: ਇਹ ਸਮੱਸਿਆਵਾਂ ਤੋਂ ਬਚਣ ਲਈ ਜਲਦੀ ਤੋਂ ਜਲਦੀ ਆਧਾਰ ਕਾਰਡ ਪੈਨ ਕਾਰਡ ਨਾਲ ਲਿੰਕ ਕਰਾ ਲਓ। ਇਕੱਤੀ ਦਸੰਬਰ ਇਹਦੀ ਲਾਸਟ ਡੇਟ ਹੈ। ਸੋ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਹੋਰ ਅਪਡੇਟਾਂ ਲੈਣ ਲਈ ਚੈਨਲ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰਕੇ ਰੱਖੋ। ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।